ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਵੀਡੀਓ ਹੈ ਪੱਤਾ ਲਪੇਟ ਤੇ। ਜਿਵੇਂ ਅਸੀਂ ਅੱਜ ਵੀ ਗੇੜਾ ਮਾਰਿਆ, ਕੱਲ੍ਹ ਵੀ ਫਿਰਦੇ ਰਹੇ ਆ, ਮੈਨੂੰ ਐਂ ਲੱਗਦਾ ਵੀ ਜਿਹੜਾ ਪੱਤਾ ਲਪੇਟ ਦਾ ਅਟੈਕ ਹੈ ਤੇ ਪਿਛਲੇ ਸਾਲ ਵਾਲਾ ਕੰਮ ਜਾਂ ਨਾ ਕਿਤੇ ਹੋ ਜੇ ਵੀ ਕੋਈ ਸਪਰੇਅ ਅਸਰ ਹੀ ਨਾ ਕਰੇ। ਬਹੁਤ ਜ਼ਿਆਦਾ ਅਟੈਕ ਹੈ ਪੱਤਾ ਲਪੇਟ ਦਾ ਝੋਨੇ ਦੇ ਵਿੱਚ। ਆਪੋ ਆਪਣਾ ਸਾਰੇ ਮੇਰੇ ਵੀਰ ਧਿਆਨ ਰੱਖਿਓ ਜੇ। ਅਟੈਕ ਵੀ ਇੰਨੀ ਛੇਤੀ ਹੁੰਦਾ, ਜਿਵੇਂ ਆਪਾਂ ਅੱਜ ਝੋਨੇ 'ਚ ਗੇੜਾ ਮਾਰਿਆ ਤੇ ਕਿਤੇ ਥੋੜੀ ਮੋਟੀ ਹੈ, ਕੱਲ੍ਹ ਨਾ ਆਏ, ਪਰਸੋਂ ਨੂੰ ਜਦੋਂ ਆਏ ਇੱਕ ਦਿਨ ਛੱਡ ਕੇ ਤਾਂ ਚਿੱਟਾ ਹੋ ਜਾਂਦਾ ਝੋਨਾ, ਇੰਨੀ ਵੱਧਦੀ ਹੈ ਤੇ ਨੁਕਸਾਨ ਬਹੁਤ ਕਰਦੀ ਹੈ। ਐਵੇਂ ਆਪਾਂ ਵੀਡੀਓ ਵੇਖ ਲੈਂਦੇ ਹਾਂ, ਕਹਿ ਦਿੰਦੇ ਯਾਰ ਇਹਦਾ ਪੱਤਾ ਲਪੇਟ ਦਾ ਤਾਂ ਕੋਈ ਐਡਾ ਨੁਕਸਾਨ ਨਹੀਂ ਗਾ। ਨੁਕਸਾਨ ਕਿਉਂ ਨਹੀਂ ਗਾ? ਜਦੋਂ ਸਾਰੇ ਪੱਤੇ ਖਾ ਗਈ ਤਾਂ ਦਾਣੇ ਕਿਵੇਂ ਬਣਨਗੇ? ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ ਇਹ। ਦੂਜੀ ਗੱਲ ਵੀ ਜਿਹੜੇ ਮੇਰੇ ਵੀਰ ਨੇ ਪਦਾਨ ਪਾਈ ਹੈ, ਕਿਤੇ ਇਸ ਵਹਿਮ 'ਚ ਨਾ ਰਹੇ ਜੇ ਵੀ ਆਪਾਂ ਤਾਂ ਪਦਾਨ ਪਾਈ ਆ, ਆਪਣੇ ਪੱਤਾ ਲਪੇਟ ਨਹੀਂ ਪੈਂਦੀ। ਪਦਾਨ ਦਾ ਇਹ ਫਾਇਦਾ ਵੀ ਜਦੋਂ ਮੌਸਮ ਸਾਫ਼ ਹੈ, ਆਪਾਂ ਪਦਾਨ ਪਾਤੀ, ਥੋੜੀ ਮੋਟੀ ਪੱਤਾ ਲਪੇਟ ਆਈ ਹੈ ਤਾਂ ਉਹ ਜਿਹੜੇ 'ਚ ਪਦਾਨ ਪਾਈ ਹੈ ਉਹਦੇ 'ਚ ਨਹੀਂ ਆਉਂਦੀ। ਜਦੋਂ ਪੱਤਾ ਲਪੇਟ ਦਾ ਅਟੈਕ ਹੋ ਗਿਆ ਫੁੱਲ, ਤਾਂ ਤੁਸੀਂ ਭਲਾ ਝੋਨੇ 'ਚ ਪਦਾਨ ਪਾਈ ਆ, ਤੁਹਾਡੇ 3 ਦਿਨ ਹੋਏ ਆ, ਜਿੰਨੀ ਗੁਆਂਢੀਆਂ ਦੇ ਹੋਊਗੀ ਉਨੀ ਹੀ ਤੁਹਾਡੇ ਪੱਤਾ ਲਪੇਟ ਹੋਊਗੀ। ਪਦਾਨ ਦਾ ਕੋਈ ਅਸਰ ਨਹੀਂ ਗਾ। ਸਾਨੂੰ ਤਾਂ 2 ਸਾਲ ਹੋ ਗਏ, ਅਸੀਂ ਨਹੀਂ ਪਦਾਨ ਕਦੇ ਪਾਈ। ਤਾਂ ਸਾਰੇ ਝੋਨੇ ਦਾ ਧਿਆਨ ਰੱਖਿਓ ਜੇ। ਅਸੀਂ ਫੇਮ ਕਰੀ ਸੀ, ਅੱਜ ਅਸੀਂ ਵੇਖਿਆ 3 ਦਿਨ ਹੋਏ ਆ ਫੇਮ ਕਰੀ ਨੂੰ, ਸੁੰਡੀ ਫਿਰਦੀ ਆ। ਗੱਲ ਵੀ ਹੋਈ ਸੀ ਕੰਪਨੀ ਵਾਲਿਆਂ ਨਾਲ, ਉਹ ਕਹਿੰਦੇ ਵੀ 5, 6, 7 ਦਿਨਾਂ ਤੋਂ ਜਾ ਕੇ ਝੋਨਾ ਸਾਫ਼ ਹੋ ਜਾਊਗਾ, ਨੁਕਸਾਨ ਨਹੀਂ ਕਰਦੀ। ਜਿੱਥੇ 7 ਦਿਨ ਹੋਏ ਆ ਕਰੀ ਨੂੰ, ਉੱਥੇ ਮਰ ਗਈ ਆ, ਉੱਥੇ ਥੋੜੀ ਮੋਟੀ ਹਜੇ ਵੀ ਦਿਖਦੀ ਆ ਕਿਤੇ ਕਿਤੇ, ਕੰਟਰੋਲ ਹੋਇਆ ਵਧੀਆ। ਪਰ ਇਹ ਨਹੀਂ ਵੀ ਆਪਾਂ ਅੱਜ ਕਰਤੀ ਤੇ ਕੱਲ੍ਹ ਨੂੰ ਆਏ ਤੇ ਜਾਂ ਪਰਸੋਂ ਆਏ ਤੇ ਝੋਨਾ ਜਮਾਂ ਸਾਫ਼ ਹੋ ਗਿਆ। ਫੇਮ ਦਾ ਐਵੇਂ ਰਿਜ਼ਲਟ ਹੈ ਨਹੀਂਗਾ। ਜਿਵੇਂ ਕਰਾਟੇ ਮਾਰਦੀ ਆ ਜਾਂ ਲੈਮਡਾ ਮਾਰਦੀ ਆ ਜਾਂ ਇਹ ਮਾਰਦੀ ਆ, ਉਵੇਂ ਫੇਮ ਦਾ ਰਿਜ਼ਲਟ ਹੈ ਨਹੀਂਗਾ। ਇਹਦਾ ਜਿਹੜਾ ਕੰਮ ਹੈ ਹੋਰ ਤਰ੍ਹਾਂ ਕਰਦੀ ਹੈ, ਜਿਵੇਂ 6-7 ਦਿਨਾਂ 'ਚ ਜਾ ਕੇ ਝੋਨਾ ਜਮਾਂ ਸਾਫ਼ ਹੁੰਦਾ, ਥੋੜ੍ਹਾ ਮਨ ਨੂੰ ਠੱਲਣਾ ਪੈਂਦਾ। ਪਰ ਜਦੋਂ ਕਰਤੀ ਫੇਰ ਇਹ ਆਪਣਾ ਝੋਨੇ ਦਾ ਨੁਕਸਾਨ ਨਹੀਂ ਕਰਦੀ ਪੱਤਾ ਲਪੇਟ। ਜਦੋਂ ਆਪਾਂ ਸਪਰੇਅ ਕਰਦੇ ਖਾਣੋਂ ਹਟ ਜਾਂਦੀ ਹੈ। ਤਾਂ ਵੀਡੀਓ ਪੱਤਾ ਲਪੇਟ ਤੇ ਮੈਂ ਤਾਂ ਪਾਈ ਆ ਵੀ ਕਿਤੇ ਪਿਛਲੇ ਸਾਲ ਵਾਲਾ ਹਾਲ ਨਾ ਹੋ ਜੇ। ਜਿਵੇਂ ਮੈਂ ਹੁਣ ਖੇਤ ਦੇ ਵਿੱਚ ਵੇਖਿਆ ਬਹੁਤ ਜ਼ਿਆਦਾ, ਸਾਡੇ ਤਾਂ ਬਹੁਤ ਜ਼ਿਆਦਾ ਅਟੈਕ ਹੈ, ਤੇ ਮੇਰੇ ਵੀਰ ਸਾਰੇ ਧਿਆਨ ਰੱਖਿਓ ਜੀ। ਇੱਕ ਹੋਰ ਗੱਲ, ਇੱਕ ਟਿੱਡਾ ਜਿਹਾ ਫਿਰਦਾ ਹੁੰਦਾ ਗਾ ਝੋਨੇ ਦੇ ਵਿੱਚ। ਕਈ ਮੈਨੂੰ ਫੋਨ ਆਏ, ਬਾਈ ਇਹ ਟਿੱਡਾ ਕਾਹਦੇ ਨਾਲ ਮਰੂਗਾ? ਨਹੀਂ ਯਾਰ ਬਾਈ, ਇਹ ਟਿੱਡਾ ਕਾਹਦੇ ਨਾਲ ਮਰੂਗਾ? ਇਹ ਜਿਹੜਾ ਟਿੱਡਾ ਨਾ, ਆਹ ਦੇਖੋ, ਇਹਦਾ ਕੋਈ ਨੁਕਸਾਨ ਨਹੀਂਗਾ। ਇਹ ਸੁੰਡੀ ਦੇ ਆਂਡੇ ਬਹੁਤ ਖਾਂਦਾ ਹੈਗਾ। ਇਹ ਆਪਣਾ ਮਿੱਤਰ ਕੀੜਾ, ਆਂਡੇ ਬਹੁਤ ਖਾਂਦਾ, ਇਹ ਤੇਲਾ ਬਹੁਤ ਖਾਂਦਾ ਹੈਗਾ। ਇਹ ਤੋਂ ਡਰਨ ਦੀ ਆਪਾਂ ਨੂੰ ਲੋੜ ਨਹੀਂਗੀ। ਇਹਦਾ ਆਪਾਂ ਨੂੰ ਕੋਈ ਨੁਕਸਾਨ ਨਹੀਂਗਾ। ਨੁਕਸਾਨ ਹੈਗਾ ਵੀ ਜਿਹੜੀ ਤਿਤਲੀ ਜੀ ਭਮੱਕੜ ਜਿਹਾ ਬੈਠਾ ਹੁੰਦਾ, ਜਿਹਦੇ ਖੰਭਾਂ ਦੇ ਉੱਤੇ ਦੋ ਕਾਲੇ ਨਿਸ਼ਾਨ ਜਿਹੇ ਹੁੰਦੇ ਆ, ਉਹ ਜਦੋਂ ਝੋਨੇ 'ਚ ਆ ਗਿਆ ਉਦੋਂ ਪੱਤਾ ਲਪੇਟ ਆਉਣੀ ਆਉਣੀ ਹੈ। ਇਹ ਟਿੱਡੇ ਦਾ ਕੋਈ ਨੁਕਸਾਨ ਨਹੀਂ। ਜਿਹੜਾ ਆਪਾਂ ਵੇਹਣੇ ਆ ਜਦੋਂ ਮਤਲਬ ਝੋਨੇ 'ਚ ਵੜਦੇ ਆ, ਛਾਲਾਂ ਜਿਹੀਆਂ ਮਾਰਦਾ ਹੁੰਦਾ ਟਿੱਡਾ, ਕਈ ਵਾਰੀ ਬਾਹਲਾ ਬਾਹਲੇ ਫਿਰਦੇ ਹੁੰਦੇ ਆ। ਇਹ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਆਪਣਾ ਮਿੱਤਰ ਕੀੜਾ। ਤਾਂ ਜੇ ਭਮੱਕੜ ਹੈਗਾ ਜਿਹਦੇ ਖੰਭਾਂ ਤੇ ਕਾਲੇ ਜਿਹੇ ਨਿਸ਼ਾਨ ਹੈ, ਤਾਂ ਸਮਝ ਲਓ ਵੀ ਸੁੰਡੀ ਆ ਗਈ। ਤਾਂ ਇੰਨੀ ਕੁ ਜਾਣਕਾਰੀ ਸੀਗੀ। ਜ਼ਰੂਰ ਮੇਰੇ ਵੀਰ ਧਿਆਨ ਰੱਖ ਲਿਓ ਵੀ ਕਿਤੇ ਇਹ ਨਾ ਹੋਵੇ ਆਪਾਂ 2-4 ਦਿਨ ਖੇਤ ਨਾ ਜਾਈਏ, ਅਟੈਕ ਬਹੁਤ ਜ਼ਿਆਦਾ ਆ, ਜਿਵੇਂ ਮੌਸਮ ਸਿੱਲ੍ਹਾ ਹੈ ਤੇ ਸੁੰਡੀ ਮੁੜ ਕੇ ਕੰਟਰੋਲ ਨਾ ਹੋਵੇ।
ਜੇ ਮਤਲਬ ਹੁਣ ਜਿਵੇਂ ਇੰਨੀ ਵਧੀਆ ਸਪਰੇਅ ਕਰੀ ਅਸੀਂ ਫੇਮ, ਜੇ ਥੋੜੀ ਸੁੰਡੀ ਹੁੰਦੀ ਤਾਂ ਮੈਨੂੰ ਲੱਗਦਾ ਇਹਨੇ ਤੀਜੇ ਚੌਥੇ ਦਿਨ ਅੱਗੇ ਕਰ ਹੀ ਲੈਂਦੀ ਸੀ ਕੰਟਰੋਲ। ਤੇ ਸਾਨੂੰ 5-6 ਦਿਨ ਹੋ ਗਏ, ਹਲੇ ਵੀ ਫਿਰਦੀ ਆ। ਦੂਜੀ ਗੱਲ ਯਾਰ, ਇੱਕ ਮੈਂ ਵੀਡੀਓ ਆਪਣਾ PR 111 ਝੋਨਾ ਆਉਂਦਾ ਹੁੰਦਾ ਸੀ, ਉਹਦੇ ਤੇ ਵੀ ਆਪਾਂ ਪਾਵਾਂਗੇ। ਵੀ ਮੈਂ ਇਹ ਸੋਚਦਾ ਯਾਰ, ਕਿੰਨੇ ਆਪਾਂ ਮਹਿੰਗੇ ਫੰਗੀਸਾਈਡ ਕਰਦੇ ਆ, ਕਿੰਨੀ ਮਹਿੰਗੀ ਸਪਰੇਅ ਕਰਦੇ ਆ, ਜਿਵੇਂ ਹੁਣ ਫੇਮ ਕਰੀ ਆ ਜਾਂ ਹੋਰ ਮਹਿੰਗੇ ਫੰਗੀਸਾਈਡ ਆ, ਪਰ ਆਪਣਾ ਝੋਨੇ ਦਾ ਜਿਹੜਾ ਝਾੜ ਆ ਉਹ ਕਿੰਨਾ ਹੈ? ਅੱਜ ਤੋਂ ਮੇਰਾ ਖਿਆਲ ਹੈ 96 97 ਦੇ ਵਿੱਚ ਅਸੀਂ ਝੋਨਾ ਲਾਉਣ ਲੱਗੇ ਆ, ਉਦੋਂ ਲਾਉਂਦੇ ਹੁੰਦੇ ਸੀਗੇ। ਉਸ ਤੋਂ ਬਾਅਦ ਆ ਗਿਆ PR 111 ਲਾਉਂਦੇ ਸੀ। ਜਦੋਂ 11 ਝੋਨਾ ਲਾ ਦਿੰਦੇ ਸੀਗੇ, ਬਹੁਤ ਵਾਰੀ ਅਸੀਂ ਇੱਕ ਸਪਰੇਅ ਕਰਕੇ 11 ਝੋਨਾ ਵੱਢਿਆ ਸੀਗਾ। ਇੱਕ ਕਿਹੜੀ ਕਰਦੇ ਸੀ? ਕਰਾਟੇ ਕਰਦੇ ਨਹੀਂ ਜੇ ਸੁੰਡੀ ਆਉਂਦੀ ਤਾਂ, ਤੇ ਵੱਢ ਲੈਂਦੇ। ਝਾੜ ਕਿੰਨਾ? ਉਹ ਹੀ 75 80 ਮਣ ਝਾੜ। ਤੇ ਅੱਜ ਆਪਣੇ ਖਰਚੇ 4 4 5 5 ਸਪਰੇਆਂ ਤੇ ਝਾੜ ਉਹੀ 75 80 ਮਣ। ਤਾਂ ਮੇਰਾ ਵੀਰ, ਹਰੇਕ ਆਪੋ ਆਪਣਾ ਤਜਰਬਾ ਹੈ, ਜਿਹਨੇ ਤਜਰਬਾ ਕੀਤਾ ਉਹੀ ਸਪਰੇਅ ਕਰੋ। ਐਵੇਂ ਕਿਸੇ ਦੇ ਮਗਰ ਲਾ ਕੇ ਕੋਈ ਮਹਿੰਗੀ ਸਪਰੇਅ ਕਰਨ ਦੀ ਵੀ ਕੋਈ ਲੋੜ ਨਹੀਂ ਵੀ ਜਿਹੜੀ ਦਾ ਰਿਜ਼ਲਟ ਆਉਂਦਾ, ਭਾਵੇਂ ਕੋਈ ਜਿਹੜੀ ਸਸਤੀ ਆ ਉਹ ਕਰ ਲਓ। ਇਹ ਨਹੀਂ ਵੀ ਆਪਾਂ ਹੁਣ ਜੇ ਕੋਈ ਮਹਿੰਗੀ ਸਪਰੇਅ ਆਪਾਂ ਨਾ ਕੀ ਲੈਣਾ। ਕਈ ਕਹਿੰਦੇ ਆ ਯਾਰ ਤੂੰ ਆਹ ਕਰ ਦੇ, ਤੇਰੇ 25 ਦਿਨ ਸੁੰਡੀ ਨਹੀਂ ਆਉਂਦੀ। ਮੈਂ ਗਰੰਟੀ ਕਰਦਾ, ਜਿਵੇਂ ਹੁਣ ਸੁੰਡੀ ਦਾ ਅਟੈਕ ਆਇਆ, ਤੁਸੀਂ ਇੱਕ ਕਿੱਲਾ ਕਰਾਟੇ ਸਪਰੇਅ ਕਰ ਦਿਓ 150 ਲੀਟਰ ਪਾਣੀ ਪਾ ਕੇ, ਇੱਕ ਪਾਸੇ ਤੁਸੀਂ ਮਹਿੰਗੀ ਸਪਰੇਅ ਕਰ ਲਓ 5 6 700 ਵਾਲੀ। ਜਦੋਂ ਸੁੰਡੀ ਦਾ ਅਟੈਕ ਘਟ ਗਿਆ, ਖਤਮ ਹੋ ਗਈ ਸੁੰਡੀ, 25 ਦਿਨ ਜਿਹੜੇ ਤੇ ਕਰਾਟੇ ਕਰੀ ਉਹਦੇ ਤੇ ਵੀ ਨਹੀਂ ਆਉਂਦੀ ਤੇ ਦੂਜੇ ਤੇ ਵੀ ਨਹੀਂ ਆਉਂਦੀ, ਉਨਾ ਹੀ ਰਿਜ਼ਲਟ ਆਊਗਾ। ਤੇ ਜੇ ਹੁਣ ਜੇ ਆਪਾਂ ਕਰੀਏ ਕਰਾਟੇ ਕਰੀਏ ਤੇ ਜਾਂ ਕੋਈ ਹੋਰ ਮਹਿੰਗੀ ਕਰੀਏ, ਇੱਕ ਵਾਰੀ ਝੋਨਾ ਹੋ ਗਿਆ ਸਾਫ਼, ਹਫ਼ਤੇ ਬਾਅਦ ਫੇਰ ਜਾਂ 10 ਦਿਨਾਂ ਬਾਅਦ ਪੂਰਾ ਅਟੈਕ ਆ ਗਿਆ, ਉਹ ਜਿਹੜੀ ਤੇ ਕਰਾਟੇ ਕਰੀ ਉਹਦੇ ਤੇ ਵੀ ਆਊਗਾ, ਜਿਹੜੇ ਤੇ ਮਹਿੰਗੀ ਕਰੀ ਉਹਦੇ ਤੇ ਵੀ ਆਊਗਾ। ਇਹ ਨਹੀਂ ਆ ਕੋਈ ਵੀ ਆਪਾਂ ਕਰਦੀ, ਇਹ ਤਾਂ ਐਵੇਂ ਆਪਣਾ ਵਹਿਮ ਹੁੰਦਾ ਜਾਂ ਆਪਾਂ ਨੂੰ ਕੰਪਨੀ ਵਾਲੇ ਐਵੇਂ ਗੱਲਾਂ 'ਚ ਫਸਾ ਲੈਂਦੇ ਆ ਵੀ 25 ਦਿਨ ਸਾਡੀ ਸਪਰੇਅ ਦਾ ਰਿਜ਼ਲਟ ਰਹੂਗਾ, 30 ਦਿਨ ਰਹੂਗਾ, ਮੁੜ ਕੇ ਸੁੰਡੀ ਨਹੀਂ ਪੈਂਦੀ। ਹੁਣ ਇੰਨਾ ਜਿਹੜਾ ਅਟੈਕ ਹੈ, ਇਹ ਆਈ ਵਾਰ ਹੀ ਆਇਆ ਆਉਂਦਾ ਹੁੰਦਾ, ਇੱਕ ਵਾਰੀ ਆਉਂਦਾ, ਮੁੜ ਕੇ ਨਹੀਂ ਆਉਂਦਾਗਾ। ਇਹ ਨਹੀਂ ਆਪਾਂ ਨੂੰ ਵੀ ਮਹਿੰਗੀ ਕਰਤੀ 25 ਦਿਨ ਨਹੀਂ ਆਉਣਾ, ਜੇ ਸਸਤੀ ਕਰਤੀ ਤਾਂ ਵੀ ਨਹੀਂਗਾ 25 ਦਿਨ ਦੁਬਾਰਾ ਅਟੈਕ ਆਉਣਾਗਾ। ਤਾਂ ਆਪਦੇ ਹਿਸਾਬ ਨਾਲ ਜਿਹੜਾ ਤੁਹਾਨੂੰ ਚੰਗੀ ਲੱਗਦੀ ਆ ਉਹ ਕਰ ਲਓ। ਬਾਹਲੀ ਮਹਿੰਗੀ ਸਪਰੇਅ ਕਰਨ ਦਾ ਵੀ ਮੈਨੂੰ ਤਾਂ ਕੋਈ ਤੁੱਕ ਜਿਹਾ ਨੀਗਾ ਲੱਗਦਾਗਾ। ਅਸੀਂ ਤਾਂ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਅੱਜ ਹੁਣ ਮੈਂ ਕਰਾਟੇ ਲੈ ਕੇ ਆਇਆ, ਮੈਂ ਕਿਹਾ ਨਾਲ ਦੀ ਨਾਲ ਯਾਰ ਜਿਹੜਾ ਕੁਛ ਰਹਿੰਦਾ ਉਹ ਤੇ ਕਰਾਟੇ ਕਰੋ ਤੇ ਸਿੱਟੋ ਇਹਨੂੰ ਥੱਲੇ, ਜਿਵੇਂ ਬਾਹਲੀ ਫਿਰਦੀ ਹੈ, ਮਨ ਜਿਹਾ ਨੀਗਾ ਖੜਦਾ। ਹੁਣ ਫੇਮ ਕਰੀ ਨੂੰ ਅੱਜ 3 ਦਿਨ ਹੋ ਗਏ ਤੇ ਸੁੰਡੀ ਵਾਧੂ ਫਿਰਦੀ ਹੈ ਇਹਦੇ 'ਚ। ਕੰਪਨੀ ਵਾਲੇ ਕਹਿੰਦੇ ਮਰੂਗੀ, ਹੁਣ ਮਰੂਗੀ ਜਦੋਂ ਯਾਰ ਵੇਖੀ ਜਾਊ, ਆਪਦਾ ਮਨ ਨੀਗਾ ਖੜਦਾ। ਕੁਛ ਝੋਨੇ ਤੇ ਅੱਜ ਹੋ ਗਏ ਸਾਨੂੰ 7 ਦਿਨ ਹੋ ਗਏ ਕਰੀ ਨੂੰ ਫੇਮ, 35 ml ਪਾ ਕੇ 150 ਲੀਟਰ ਪਾਣੀ ਲਾਇਆ, 7 ਦਿਨ ਹੋ ਗਏ, ਉਹਦੇ 'ਚ ਵੀ ਸੁੰਡੀ ਫਿਰਦੀ ਹੈ। ਤਾਂ ਐਵੇਂ ਮੈਨੂੰ ਤਾਂ ਕੋਈ ਤੁੱਕ ਨਹੀਂ ਲੱਗਦਾ ਵੀ ਬਾਹਲੀ ਮਹਿੰਗੀ ਸਪਰੇਅ ਕਰਨ ਦਾ। ਇਹ ਮੈਂ ਤੁਹਾਨੂੰ ਦੱਸਿਆ ਵੀ ਅੱਜ ਤੋਂ ਆਪਾਂ 20-25 ਸਾਲ ਪਹਿਲਾਂ PR 111 ਝੋਨਾ ਲਾਉਂਦੇ ਸੀ, ਉਹਦੇ ਤੇ ਆਪਾਂ ਵੀਡੀਓ ਵੀ ਪਾਵਾਂਗੇ। PR 111 75 ਮਣ 80 ਮਣ ਨਿਕਲਦਾ ਸੀ ਤੇ ਇੱਕ ਹੀ ਸਪਰੇਅ ਕਰਦੇ ਸੀ। ਕਈ ਵਾਰੀ ਐਂ ਹਰਾ ਹਰਾ ਖੜਾ ਰਹਿੰਦਾ ਇੱਕ ਸਪਰੇਅ ਨਾਲ ਹੀ। ਐਵੇਂ ਆਪਾਂ ਖਰਚੇ ਇੰਨੇ ਇੰਨੇ ਕਰੀ ਜਾਂਦੇ ਹੈਗੇ, ਮੈਨੂੰ ਨਹੀਂ ਲੱਗਦਾਗਾ ਵੀ ਕੋਈ ਬਾਹਲਾ ਤੁੱਕ ਹੈ। ਜਿਹੜੀ ਤੁਹਾਨੂੰ ਠੀਕ ਲੱਗਦੀ ਹੈ ਸਪਰੇਅ, ਮਤਲਬ ਰੇਟ ਵੀ ਜਾਇਜ਼ ਹੋਵੇ, ਰਿਜ਼ਲਟ ਵੀ ਵਧੀਆ ਹੋਵੇ, ਤਾਂ ਉਹ ਕਰ ਲਓ। ਇੰਨੀ ਕੁ ਜਾਣਕਾਰੀ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।